ਮੈਂ ਮਨਜੀਤ ਕੌਰ, ਬੈਲਟ ਨੰਬਰ ਦੋ ਸੌ ਪਚਾਨਵੇਂ, ਅੰਮ੍ਰਿਤਸਰ ਸਿਟੀ ਵਿੱਚ ਤਾਇਨਾਤ ਹਾਂ। ਮੈਂ ਤਰਨਤਾਰਨ ਸਿਟੀ ਤੋਂ ਬਿਲੋਂਗ ਕਰਦੀ ਹਾਂ।
ਮੇਰਾ ਨਾਮ ਰਜਤ ਸਾਹਿਲ ਹੈ, ਮੈਂ ਅੰਮ੍ਰਿਤਸਰ ਸ਼ਹਿਰ ਦਾ ਰਹਿਣ ਵਾਲਾ ਹਾਂ।
ਮੈਂ ਜੁਲਾਈ ਦੋ ਹਜ਼ਾਰ ਤੇਈ ਵਿੱਚ ਐਗਜ਼ਾਮ ਦਿੱਤਾ ਸੀ, ਜਿਹਦੀ ਸਾਨੂੰ ਜੁਆਇਨਿੰਗ ਸੋਲਾਂ ਨਵੰਬਰ ਦੋ ਹਜ਼ਾਰ ਚੌਵੀ ਵਿੱਚ ਦਿੱਤੀ ਗਈ ਹੈ।
ਮੇਰੇ ਪਿਤਾ ਜੀ ਪੰਜਾਬ ਪੁਲਿਸ 'ਚ ਨੌਕਰੀ ਕਰਦੇ ਸੀ, ਜਿਨ੍ਹਾਂ ਦੀ ਮੌਤ ਦੋ ਹਜ਼ਾਰ ਇੱਕੀ ਦੇ ਵਿੱਚ ਇੱਕ ਸੜਕ ਹਾਦਸੇ 'ਚ ਹੋ ਗਈ ਤੇ ਉਸ ਤੋਂ ਬਾਅਦ ਮੈਂ ਨੌਕਰੀ ਲਈ ਅਪਲਾਈ ਕੀਤਾ।
ਮੈਂ ਭਗਵੰਤ ਮਾਨ ਸਰਕਾਰ ਦਾ ਬਹੁਤ ਧੰਨਵਾਦ ਕਰਦੀ ਹਾਂ, ਜਿਨ੍ਹਾਂ ਨੇ ਸਾਨੂੰ ਬੱਚਿਆਂ ਨੂੰ ਹਰ ਸਾਲ ਇੱਦਾਂ ਨੋਟੀਫਿਕੇਸ਼ਨ ਕੱਢ ਕੇ ਸਾਡਾ ਹੌਸਲਾ ਅਫਜ਼ਾਈ ਕੀਤੀ ਹੋਈ ਹੈ।
ਭਗਵੰਤ ਮਾਨ ਦੀ ਸਰਕਾਰ ਦੇ ਆਉਣ ਕਰਕੇ ਮੈਨੂੰ ਜਲਦੀ ਨੌਕਰੀ ਮਿਲੀ, ਜਿਸ ਕਰਕੇ ਮੈਂ ਸਰਕਾਰ ਦਾ ਬਹੁਤ ਧੰਨਵਾਦ ਕਰਦਾ।
ਪਹਿਲਾਂ ਕੀ ਹੁੰਦਾ ਸੀ, ਸਰਕਾਰ ਕੀ ਕਰਦੀ ਸੀ, ਆਖਰੀ ਸਾਲ ਕਹਿ ਦਿੰਦੀ ਸੀ। ਉਹ ਜਿਹੜੇ ਮੁੰਡੇ ਕੁੜੀਆਂ ਨੇ ਭਰਤੀ ਹੋਣਾ ਹੁੰਦਾ ਸੀ, ਉਹ ਕਹਿੰਦੇ ਜੇ ਪਹਿਲਾਂ ਦੱਸ ਦਿੰਦੇ ਤਿਆਰੀ ਕਰ ਲੈਂਦੇ, ਤਿੰਨ ਸਾਲ ਲੰਘ ਗਏ, ਓਵਰੇਜ ਵੀ ਹੋ ਗਏ ਇਸ ਦੌਰਾਨ। ਤਾਂ ਅਸੀਂ ਕਿਹਾ ਜਿਹੜੇ ਸਾਲ ਉਹ ਰਿਟਾਇਰ ਹੋ ਰਹੇ ਨੇ ਉਸੇ ਸਾਲ ਹੀ ਆਪਾਂ ਉਹ ਪੋਸਟਾਂ ਭਰਨੀਆਂ ਨੇ। ਜਨਵਰੀ 'ਚ ਨੋਟੀਫਿਕੇਸ਼ਨ ਜਾਰੀ ਹੋਇਆ ਕਰੂਗਾ, ਦਸੰਬਰ ਤੱਕ ਅਠਾਰਾਂ ਸੌ ਪੁਲਿਸ ਮੁਲਾਜ਼ਮ, ਕਾਂਸਟੇਬਲ, ਤਿੰਨ ਸੌ ਸਬ ਇੰਸਪੈਕਟਰ ਉਹ ਭਰਤੀ ਕੀਤੇ ਜਾਣਗੇ।